ਪੂਰਾ ਪੰਜਾਬ ਅੱਜ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਸ਼ਹੀਦ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਰੋਕਿਆ ਹੋਇਆ ਸੀ, ਕੀ ਉਹ ਸਾਰੀਆਂ ਮੰਗਾਂ ਹੁਣ ਪੂਰੀਆਂ ਹੋ ਗਈਆਂ ਨੇ? ਕੀ ਉਹ ਸਾਰੀਆਂ ਗੱਲਾਂ ਸਰਕਾਰ ਨੇ ਮੰਨ ਲਈਆਂ ਨੇ, ਜਿਸ ਕਰਕੇ ਅੱਜ ਸ਼ਹੀਦ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਉਹਦੇ ਪਿੰਡ ਬੱਲਾਂ ਦੇ ਵਿੱਚ ਕੀਤਾ ਜਾ ਰਿਹਾ ਹੈ? ਪਹਿਲਾਂ ਤਾਂ ਮਿੱਤਰੋ ਸੁਣ ਲਓ ਕਿ ਸਰਕਾਰ ਨੇ ਕੀ ਕੀ ਮੰਨਿਆ ਤੇ ਕੀ ਕੀ ਕੀਤਾ ਗਿਆ, ਤੇ ਫਿਰ ਆਪਾਂ ਗੱਲ ਕਰਾਂਗੇ ਕਿ ਕੀ ਸੰਤੁਸ਼ਟੀ ਹੈ ਇੰਨੀਆਂ ਚੀਜ਼ਾਂ ਦੇ ਉੱਪਰ ਪਰਿਵਾਰ ਦੀ ਜਾਂ ਲੋਕਾਂ ਦੀ। ਪਹਿਲਾਂ ਤਾਂ ਸੁਣ ਲਓ ਕਿ ਮੰਗਾਂ ਇਹ ਸੀ ਕਿ ਪਰਚਾ ਦਰਜ ਕਰੋ ਬਾਏ ਨੇਮ ਉਹਨਾਂ ਸਾਰਿਆਂ ਤੇ ਜਿਨ੍ਹਾਂ ਦੇ ਹੁਕਮਾਂ ਨਾਲ ਇਹ ਸ਼ੁਭਕਰਨ ਸਿੰਘ ਦੀ ਸ਼ਹਾਦਤ ਹੋਈ ਹੈ, ਮੌਤ ਹੋਈ ਹੈ। ਦੂਜੀ ਮੰਗ ਸੀ ਕਿ ਸ਼ੁਭਕਰਨ ਸਿੰਘ ਦੇ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਏ। ਤੀਜੀ ਮੰਗ ਸੀ ਉਹਦੇ ਪਰਿਵਾਰ ਚੋਂ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ। ਚੌਥੀ ਮੰਗ ਸੀ ਕਿ ਉਸ ਨੂੰ ਪੰਜਾਬ ਸਰਕਾਰ ਸ਼ਹੀਦ ਦਾ ਦਰਜਾ ਦੇਵੇ। ਇਹ ਮੰਗਾਂ ਸੀ, ਇਸ ਦੇ ਨਾਲ ਕੁਝ ਹੋਰ ਸੀ ਪਰ ਮੇਨ ਇਹ ਸੀ। ਹੁਣ ਇਹਨਾਂ ਚੋਂ ਕਿਹੜੀਆਂ-ਕਿਹੜੀਆਂ ਪੂਰੀਆਂ ਹੋ ਗਈਆਂ? ਪਹਿਲੀ ਤਾਂ ਗੱਲ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸ਼ਹੀਦ ਸ਼ੁਭਕਰਨ ਸਿੰਘ ਦੀ ਇੱਕ ਭੈਣ ਨੂੰ ਪੁਲਿਸ ਦੇ ਵਿੱਚ ਨੌਕਰੀ ਦੇ ਦਿੱਤੀ ਹੈ, ਜਿਸ ਦੀ ਜਾਣਕਾਰੀ ਪੰਜਾਬ ਪੁਲਿਸ ਦੇ ਆਈਜੀ ਸੁਖਚੈਨ ਸਿੰਘ ਨੇ ਖੁਦ ਲਾਈਵ ਹੋ ਕੇ ਦਿੱਤੀ ਹੈ ਕਿ ਅਸੀਂ ਉਹਨਾਂ ਦੀ ਭੈਣ ਨੂੰ ਸਰਕਾਰੀ ਨੌਕਰੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਕਾਂਸਟੇਬਲ ਦੀ ਦੇ ਦਿੱਤੀ ਹੈ। ਦੂਜੀ ਮੰਗ ਇਹ ਪੂਰੀ ਕੀਤੀ ਗਈ, 1 ਕਰੋੜ ਰੁਪਈਆ ਆਰਥਿਕ ਮਦਦ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਐਲਾਨ ਕੀਤੀ ਗਈ ਹੈ। ਤੇ ਤੀਜੀ ਗੱਲ, ਮੁੱਖ ਗੱਲ ਪਰਚੇ ਦੀ, ਜਿਹਦੇ ਕਾਰਨ ਕਰਕੇ ਪੋਸਟਮਾਰਟਮ ਵੀ ਰੋਕਿਆ ਹੋਇਆ ਸੀ, ਨਹੀਂ ਸੀ ਕਰਵਾਇਆ ਜਾ ਰਿਹਾ, ਤੇ ਨਾਲ ਦੀ ਨਾਲ ਅੰਤਮ ਸੰਸਕਾਰ ਵੀ ਰੋਕਿਆ ਹੋਇਆ ਸੀ। ਉਹ ਜਿਹੜੀ ਪਰਚੇ ਦੀ ਗੱਲ ਸੀ, ਪਰਚੇ ਦੀ ਮੰਗ ਸੀ, ਉਹਦਾ ਕੀ ਬਣਿਆ? ਉਹਦਾ ਬਣਿਆ ਇਹ ਕਿ ਜੋ ਗੱਲ ਦੱਸੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਤੋਂ ਇੱਕ ਪਰਚਾ ਦਰਜ ਕਰਵਾਇਆ ਔਰ ਪੰਜਾਬ ਪੁਲਿਸ ਨੇ 302 ਤੇ 114 ਇਹ ਦੋ ਧਾਰਾ ਲਾ ਕੇ ਪਰਚਾ ਦਰਜ ਕਰ ਲਿਆ। 302 ਧਾਰਾ ਹੁੰਦੀ ਹੈ ਕਤਲ ਦੀ, 114 ਇਹਦੇ ਨਾਲ ਮਤਲਬ ਲੱਗ ਜਾਂਦੀ ਹੈ। ਪਰ ਕੀ ਇਹ ਠੀਕ ਹੈ ਜਿੰਨਾ ਹੋਇਆ? ਸਵਾਲ ਇੱਥੇ ਹੈ ਕਿ ਪਰਚਾ ਕੀਤਾ ਕਿਹਦੇ ਤੇ ਗਿਆ? ਉਸ ਪਰਚੇ ਨੂੰ ਜ਼ੀਰੋ FIR ਕਿਹਾ ਗਿਆ। ਜ਼ੀਰੋ FIR ਇੱਕ ਟਰਮ ਹੈ ਜਿਹਦੇ ਵਿੱਚ ਅਜੇ ਤੱਕ ਇੰਜ ਹੋਵੇ ਕਿ ਇਹ ਜਿਹੜਾ ਕਤਲ ਹੋਇਆ, ਇਹ ਜਿਹੜੀ ਮੌਤ ਹੋਈ ਹੈ, ਉਹਦੀ ਪਛਾਣ ਨਹੀਂ ਹੋ ਰਹੀ ਕਿ ਇਹ ਕੀਤਾ ਕਿਹਨੇ ਹੈ।
ਦੇਖੋ ਜੀ, ਪਰਚਾ ਤਾਂ ਹੋ ਗਿਆ 302 ਦਾ, ਪਰ ਕੀ ਜ਼ੀਰੋ FIR, ਜਿਹਦੇ ਉੱਪਰ ਕਿਸਾਨ ਜਥੇਬੰਦੀਆਂ ਨੇ ਵੀ ਸਹਿਮਤੀ ਦੇ ਦਿੱਤੀ ਲੱਗਦਾ, ਔਰ ਪਰਿਵਾਰ ਨੇ ਵੀ ਤੇ ਕੁਝ ਲੋਕਾਂ ਨੇ ਵੀ, ਕੀ ਸਾਰਾ ਕੁਝ ਪੂਰਾ ਹੋ ਗਿਆ? ਕੀ ਸੰਤੁਸ਼ਟੀ ਹੋ ਗਈ ਹੈ? ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਬਾਏ ਨੇਮ ਪਰਚਾ ਦਰਜ ਕਰਨਾ ਚਾਹੀਦਾ ਸੀ। ਇਹਦੇ ਵਿੱਚ ਕੋਈ ਘਚੋਲੇ ਵਾਲੀ, ਕੋਈ ਰੌਲੇ ਵਾਲੀ ਗੱਲ ਨਹੀਂ ਸੀ, ਕਿਉਂਕਿ ਇੱਕ ਤਾਂ ਹੁੰਦਾ ਨਾ ਵੀ ਪਤਾ ਹੀ ਨਹੀਂ ਲੱਗਾ ਜੀ ਰਾਤ ਦੇ ਹਨੇਰੇ 'ਚ ਕੌਣ ਕਰ ਗਿਆ ਤੇ ਉਹ ਉੱਥੇ ਕੋਈ ਬੰਦਾ ਮਿਲਿਆ ਨਹੀਂ। ਪਰ ਇਸ ਘਟਨਾ ਦੇ ਉੱਪਰ ਤਾਂ ਸਪਸ਼ਟ ਰੂਪ ਦੇ ਵਿੱਚ ਇਹ ਤਾਂ ਪਤਾ ਹੀ ਹੈ ਨਾ ਕਿ ਗੋਲੀਆਂ ਚੱਲੀਆਂ ਨੇ ਤੇ ਅਥਰੂ ਗੈਸ ਦੇ ਗੋਲੇ ਚੱਲੇ ਨੇ, ਤੇ ਉਹ ਗੋਲੀਆਂ ਤੇ ਅਥਰੂ ਗੈਸ ਦੇ ਗੋਲੇ ਚਲਾਏ ਕਿਹਨੇ ਨੇ? ਸਭ ਤੋਂ ਵੱਡਾ ਸਵਾਲ ਇਹ ਹੈ। ਕਿਹਦੇ ਹੁਕਮਾਂ ਤੇ ਚੱਲੇ ਨੇ? ਦੂਜਾ ਵੱਡਾ ਸਵਾਲ ਇਹ ਹੈ। ਹੁਣ ਇੱਥੇ ਤਾਂ ਕਲੀਅਰ ਹੀ ਹੈ ਵੀ ਉਹ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਹ ਚਲਾਈਆਂ ਨੇ ਉੱਥੇ ਜਿਹੜੇ ਹਰਿਆਣੇ ਦੇ ਪੁਲਿਸ ਮੁਲਾਜ਼ਮ ਜਾਂ ਹਰਿਆਣੇ ਵਾਲੇ ਉਹ ਲੋਕ ਜਿਨ੍ਹਾਂ ਦੀ ਅਗਵਾਈ ਉੱਥੇ ਹਰਿਆਣਾ ਪੁਲਿਸ ਦੇ ਪ੍ਰਸ਼ਾਸਨ ਦੇ ਕੁਝ ਅਫਸਰ ਕਰ ਰਹੇ ਸੀ, ਤੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਅਫਸਰਾਂ ਦੀ ਅਗਵਾਈ ਹਰਿਆਣਾ ਦੀ ਬੀਜੇਪੀ ਸਰਕਾਰ ਕਰ ਰਹੀ ਸੀ। ਤਾਂ ਫਿਰ ਇੱਥੇ ਰੌਲੇ ਵਾਲੀ ਗੱਲ ਕਿਹੜੀ ਰਹਿ ਗਈ? ਫਿਰ ਇੱਥੇ ਜ਼ੀਰੋ FIR ਕਿਉਂ? ਸਿੱਧਾ ਸਿੱਧਾ ਮਤਲਬ ਇਸ ਤਰ੍ਹਾਂ ਬਹੁਤ ਵਾਰ ਹੁਣ ਤੱਕ ਹੋਇਆ ਕਿ ਜਦੋਂ ਇਹ ਪੱਕਾ ਹੀ ਪਤਾ ਹੋਵੇ ਕਿ ਹੁਕਮ ਕਿਹਦਾ ਹੈ, ਤਾਂ ਫਿਰ ਉਹਦੇ ਤੇ 120 ਦਾ ਪਰਚਾ ਬਾਏ ਨੇਮ ਕੀਤਾ ਜਾਂਦਾ ਨਾਲ। ਤਾਂ ਇੱਥੇ ਘਚੋਲਾ ਕਿਹੜੀ ਗੱਲ ਦਾ ਸੀ? ਜ਼ੀਰੋ FIR, ਜਿਵੇਂ ਕੋਈ ਅੰਨ੍ਹਾ ਕਤਲ ਹੋਇਆ, ਐਦਾਂ ਦੀ FIR, ਐਦਾਂ ਦਾ ਪਰਚਾ ਕਿਉਂ ਹੋਇਆ? ਵੱਡਾ ਸਵਾਲ ਕੁਝ ਲੋਕ ਉਠਾ ਰਹੇ ਨੇ, ਕੁਝ ਕਾਨੂੰਨ ਦੇ ਜਾਣਕਾਰ ਵੀ ਇਹ ਗੱਲ ਕਰ ਰਹੇ ਨੇ ਵੀ ਬਾਏ ਨੇਮ ਪਰਚਾ ਹੋਣਾ ਚਾਹੀਦਾ ਸੀ, ਔਰ ਜਿਹੜੇ ਅਫਸਰ ਹਰਿਆਣੇ ਦੇ ਉੱਥੇ ਲਾਏ ਗਏ ਸੀ, ਜਿਨ੍ਹਾਂ ਦੀ ਅਗਵਾਈ 'ਚ ਉੱਥੇ ਪੁਲਿਸ ਜਾਂ ਪੁਲਿਸ 'ਚ ਵੜ ਕੇ ਕੋਈ ਵੀ ਹੋਰ ਬੰਦੇ ਕੰਮ ਕਰ ਰਹੇ ਸੀ, ਉਹਨਾਂ ਤੇ ਬਾਏ ਨੇਮ ਇਹ ਪਰਚਾ ਦਰਜ ਹੋਣਾ ਚਾਹੀਦਾ ਸੀ। ਤੇ ਬਾਏ ਨੇਮ ਪਤਾ ਲਾਉਣਾ 2 ਮਿੰਟਾਂ ਦੀ ਖੇਡ ਹੈ ਕਿ ਉਸ ਦਿਨ ਕਿਹੜੇ ਹਰਿਆਣਾ ਦੇ ਪੁਲਿਸ ਅਫਸਰ, ਪ੍ਰਸ਼ਾਸਨ ਦੇ ਅਫਸਰ ਨੇ ਜਿਹੜੇ ਖਨੌਰੀ ਬਾਰਡਰ ਦੇ ਉੱਪਰ ਅਗਵਾਈ ਕਰ ਰਹੇ ਸੀ ਪੁਲਿਸ ਫੋਰਸ ਦੀ, ਉਹਨਾਂ ਦੀਆਂ ਸਰਕਾਰੀ ਤੌਰ ਤੇ ਡਿਊਟੀਆਂ ਪਈਆਂ ਹੋਈਆਂ, ਬਾਏ ਨੇਮ ਰਿਕਾਰਡ ਹੁੰਦਾ ਉਹਨਾਂ ਦਾ ਵੀ ਅੱਜ ਕਿਹੜੇ ਅਫਸਰ ਦੀ ਡਿਊਟੀ ਕਿੱਥੇ ਹੈ, ਉਹ ਕਿੱਥੇ ਤੈਨਾਤ ਹੋਊਗਾ। ਤਾਂ ਇਹ ਤਾਂ ਬਿਲਕੁਲ ਬਾਏ ਨੇਮ ਹੋ ਸਕਦਾ ਸੀ। ਔਰ ਫਿਰ ਉਹਨਾਂ ਦੇ ਪਿੱਛੇ ਜਿਹੜੀ ਸਰਕਾਰ ਬੈਠੀ ਹੈ, ਉਹਨਾਂ ਦੇ ਉੱਪਰ ਵੀ ਬਾਏ ਨੇਮ ਪਰਚਾ ਹੋ ਸਕਦਾ ਸੀ। ਇੱਥੇ ਕਿਹੜੀਆਂ ਗਿਣਤੀਆਂ ਮਿੰਤੀਆਂ ਹੋਈਆਂ ਨੇ, ਕੁਝ ਲੋਕ ਇਹ ਪੁੱਛ ਰਹੇ ਨੇ। ਇਹ ਸਵਾਲ ਪੁੱਛਿਆ ਜਾ ਰਿਹਾ ਕਿ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਲਗਾਤਾਰ ਇਹ ਕਹਿੰਦੀ ਰਹੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਕਿਸਾਨਾਂ ਦੇ ਵਕੀਲ ਹਾਂ।
ਜਿਸ ਦਿਨ ਇਹ ਭਾਣਾ ਵਾਪਰਿਆ, ਉਸ ਦਿਨ ਵੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਦੇ ਬਿਆਨ ਆਏ ਕਿ ਅਸੀਂ ਨਾਲ ਖੜੇ ਹਾਂ ਔਰ ਸਖਤ ਕਾਰਵਾਈ ਹੋਊਗੀ ਉਹਨਾਂ ਤੇ ਜਿਨ੍ਹਾਂ ਨੇ ਇਹ ਕੀਤਾ। ਪਰ ਜਿਸ ਤਰ੍ਹਾਂ ਇਹ ਪਰਚਾ ਦਰਜ ਹੋਇਆ ਔਰ ਜਿਹੋ ਜਿਹਾ ਹੋਇਆ, ਉੱਥੋਂ ਕਈ ਸਾਰੇ ਸਵਾਲ ਤੇ ਸ਼ੰਕੇ ਲੋਕਾਂ ਦੇ ਮਨਾਂ 'ਚ ਉਤਪੰਨ ਹੋਏ ਨੇ। ਲੋਕ ਸੋਸ਼ਲ ਮੀਡੀਆ ਤੇ ਇਹ ਗੱਲ ਬੋਲ ਰਹੇ ਨੇ ਕਿ ਪਹਿਲਾਂ ਤਾਂ ਜੇ ਜ਼ੀਰੋ FIR ਹੀ ਕਰਨੀ ਸੀ ਬਿਨਾਂ ਕਿਸੇ ਨਾਂ ਤੋਂ, ਤਾਂ ਇਹ ਪਹਿਲੇ ਦਿਨ ਹੀ ਹੋ ਸਕਦੀ ਸੀ। ਉਹਦੇ ਲਈ 7-8 ਦਿਨ ਪਾਏ ਕਿਉਂ ਗਏ? ਤੇ ਫਿਰ ਇੰਨਾ ਜ਼ਿਆਦਾ ਜ਼ੋਰ ਜਥੇਬੰਦੀਆਂ ਤੇ ਲੋਕਾਂ ਦਾ ਜਿਹੜੀ ਦੇਹ ਆ, ਉਹਨੂੰ ਉੱਥੇ ਰਜਿੰਦਰਾ ਹਸਪਤਾਲ 'ਚ ਰਖਵਾ ਕੇ ਲਵਾਇਆ ਕਿਉਂ ਗਿਆ? ਜੇਕਰ ਇੰਨਾ ਜ਼ੋਰ ਨਾ ਲੱਗਦਾ, ਪਹਿਲੇ ਦੂਜੇ ਦਿਨ ਅੰਤਮ ਸੰਸਕਾਰ ਕਰ ਦਿੱਤਾ ਜਾਂਦਾ, ਤਾਂ ਕੀ ਫਿਰ ਜ਼ੀਰੋ FIR ਵੀ ਨਹੀਂ ਸੀ ਹੋਣੀ? ਤੇ ਦੂਜਾ ਕਿ ਹੁਣ ਤੱਕ ਕੀ ਪੰਜਾਬ ਸਰਕਾਰ ਇਹ ਪਤਾ ਨਹੀਂ ਲਾ ਸਕੀ, ਪੰਜਾਬ ਦਾ ਪ੍ਰਸ਼ਾਸਨ ਇਹ ਪਤਾ ਨਹੀਂ ਲਾ ਸਕਿਆ, ਪੁਲਿਸ ਇਹ ਪਤਾ ਨਹੀਂ ਲਾ ਸਕੀ ਵੀ ਉੱਥੇ ਉਸ ਦਿਨ ਕਿਹੜੇ ਅਫਸਰਾਂ ਦੇ ਹੁਕਮ ਚੱਲ ਰਹੇ ਸੀ ਜਿਨ੍ਹਾਂ ਦੇ ਆਰਡਰ ਤੇ ਸਾਰਾ ਕੁਝ ਹੋਇਆ? ਹੁਣ ਕੋਈ ਇਹ ਵੀ ਕਹਿ ਸਕਦਾ ਵੀ ਯਾਰ, ਇਹ ਪੁਣਛਣ ਹੋਣੀ ਜ਼ਰੂਰੀ ਹੈ ਵੀ ਗੋਲੀ ਪੁਲਿਸ ਨੇ ਮਾਰੀ ਹੈ ਜਾਂ ਕੋਈ ਬਾਹਰੋਂ ਬੰਦਾ ਕਰ ਗਿਆ। ਦੇਖੋ, ਪੰਜਾਬ ਦੇ ਜਿਹੜੇ ਕਿਸਾਨ ਉੱਥੇ ਗਏ ਸੀ, ਉਹਨਾਂ ਚੋਂ ਤਾਂ ਕਿਸੇ ਨੇ ਕੰਮ ਕੀਤਾ ਨਹੀਂ, ਤੇ ਜਿਹਨੂੰ ਵੀ ਲੱਗਦਾ ਹੈ, ਭਾਵੇਂ ਉਹ ਕੋਈ ਆਮ ਬੰਦਾ ਤੇ ਭਾਵੇਂ ਉਹ ਕੋਈ ਪੁਲਿਸ ਅਫਸਰ ਹੈ, ਜਿਹਦਾ ਦਿਮਾਗ ਇੱਧਰ ਨੂੰ ਜਾਂਦਾ ਹੈ, ਉਹਨੂੰ ਇਲਾਜ ਕਰਾਉਣ ਦੀ ਲੋੜ ਹੈ, ਕਿਉਂਕਿ ਐ ਨਹੀਂ ਹੈਗਾ, ਨਾ ਹੀ ਇਸ ਤਰ੍ਹਾਂ ਹੋ ਸਕਦਾ ਹੈ, ਨਾ ਹੀ ਇੱਥੋਂ ਤੱਕ ਟੇਢਾ ਖਾਮਖਾ ਸੋਚਣ ਦੀ ਲੋੜ ਹੈ। ਸੋ ਗੋਲੀ ਉਧਰੋਂ ਚੱਲੀ ਹੈ, ਜੇ ਉਧਰੋਂ ਪੁਲਿਸ ਨੇ ਚਲਾਈ ਹੈ ਤੇ ਜਾਂ ਭਾਵੇਂ ਪੁਲਿਸ 'ਚ ਵੜੇ ਕਿਸੇ ਹੋਰ ਬੰਦਿਆਂ ਨੇ ਚਲਾਈ ਹੈ, ਤਾਂ ਦੋਨਾਂ ਦਾ ਜ਼ਿੰਮੇਵਾਰ ਉਹੀ ਅਫਸਰਾਨ ਨੇ, ਉਹੀ ਅਫਸਰ ਨੇ ਹਰਿਆਣੇ ਦੇ ਜਿਹੜੇ ਉੱਥੇ ਅਗਵਾਈ ਕਰ ਰਹੇ ਸੀ। ਜੇ ਤਾਂ ਪੁਲਿਸ ਨੇ ਚਲਾਈ ਹੈ ਤਾਂ ਪੁਲਿਸ ਨੂੰ ਸਿੱਧੀਆਂ ਗੋਲੀਆਂ ਚਲਾਉਣ ਦੀ ਇਜਾਜ਼ਤ ਕਿਹਨੇ ਦਿੱਤੀ? ਤੇ ਜੇ ਪੁਲਿਸ 'ਚ ਕੋਈ ਬੰਦੇ ਵੜ ਕੇ ਚਲਾ ਗਏ ਤਾਂ ਉਹਨਾਂ ਨੂੰ ਇਦਾਂ ਪੁਲਿਸ 'ਚ ਵੜ ਕੇ ਇਹ ਕੰਮ ਕਰਨ ਦੀ ਇਜਾਜ਼ਤ ਕਿਹਨੇ ਦਿੱਤੀ? ਇਹ ਦੋਵੇਂ ਸਵਾਲ ਇੱਥੇ ਬਰਕਰਾਰ ਨੇ। ਪਰ ਬਹੁਤ ਮੰਦਭਾਗੀ ਘਟਨਾ ਇਹ ਵਾਪਰੀ। ਸਾਰਾ ਪੰਜਾਬ ਤੇ ਸਾਰੇ ਇਨਸਾਫ ਪਸੰਦ ਲੋਕ, ਉਹਨਾਂ ਨੂੰ ਦਰਦ ਹੋਇਆ। ਉਸ ਦਿਨ ਬਿਆਨ ਆਇਆ, ਜਿਹੜੇ ਸੁਨੀਲ ਜਾਖੜ ਨੇ, ਬੀਜੇਪੀ ਦੇ ਪੰਜਾਬ ਪ੍ਰਧਾਨ, ਉਹ ਕਹਿੰਦੇ ਮੈਨੂੰ ਬਹੁਤ ਦੁੱਖ ਹੋਇਆ, ਮੇਰੀ ਹਮਦਰਦੀ ਆ ਉਹਨਾਂ ਨਾਲ। ਕਹਿੰਦਾ ਜਾਂਚ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਕੀਤਾ। ਉਦੋਂ ਵੀ ਆਪਾਂ ਪੁੱਛਿਆ ਸੀ, ਅੱਜ ਫੇਰ ਪੁੱਛਦੇ ਹਾਂ, ਸੁਨੀਲ ਜਾਖੜ ਸਾਹਿਬ, ਤੁਹਾਨੂੰ ਨਹੀਂ ਪਤਾ ਕਿਹਦੇ ਹੁਕਮ ਚੱਲੇ ਨੇ? ਕਿਤੇ ਐਂ ਤਾਂ ਨਹੀਂ ਵੀ ਹਰਿਆਣੇ 'ਚ ਸਰਕਾਰ ਤੁਹਾਡੀ ਪਾਰਟੀ ਦੀ ਹੈ ਤੇ ਕੇਂਦਰ 'ਚ ਵੀ ਤੁਹਾਡੀ ਦੀ ਹੈ, ਕਿ ਹੋਰ ਕਿਸੇ ਦੀ ਹੈ? ਹੋ ਸਕਦਾ ਭਾਈ ਸਾਨੂੰ ਪਤਾ ਨਾ ਹੋਵੇ। ਜਾਖੜ ਸਾਹਿਬ, ਇਹ ਤਾਂ ਤੁਸੀਂ ਦੱਸੋ ਨਾ, ਕਿਹੜੀ ਪਾਰਟੀ ਦੀ ਸਰਕਾਰ ਹੈ ਹਰਿਆਣੇ 'ਚ ਤੇ ਕੇਂਦਰ 'ਚ? ਕੌਣ ਰੋਕ ਰਿਹਾ ਕਿਸਾਨਾਂ ਨੂੰ ਧਰਨਾ ਲਾਉਣ ਤੋਂ?
ਕਿਹਦੇ ਹੁਕਮਾਂ ਤੇ ਚੱਲੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ ਤੇ ਡਰੋਨ ਹਮਲੇ? ਇਹ ਇਸ ਤਰ੍ਹਾਂ ਤਾਂ ਜਿਹੜੇ ਵਿਰੋਧੀ ਦੇਸ਼ਾਂ ਦੇ ਨਾਲ ਚੱਲਦਾ ਹੁੰਦਾ। ਤਾਂ ਜਾਖੜ ਸਾਹਿਬ, ਉਸ ਤੋਂ ਬਾਅਦ ਉਹਨਾਂ ਦਾ ਇਸ ਮਾਮਲੇ ਤੇ ਕੋਈ ਜਵਾਬ ਨਹੀਂ ਆਇਆ ਵੀ ਇਹ ਕਿਹਦੇ ਹੁਕਮਾਂ ਤੇ ਹੋਇਆ। ਹੁਣ ਅੱਜ ਕੇਂਦਰ ਦੇ ਮੰਤਰੀ ਫਿਰ ਕਹਿੰਦੇ ਪਏ ਸੀ ਵੀ ਅਸੀਂ ਤਾਂ ਹਰ ਮਸਲਾ ਹੱਲ ਕਰਨ ਲਈ ਤਿਆਰ ਹਾਂ, ਹੱਲ ਚਾਹੁੰਦੇ ਹਾਂ। ਮੰਤਰੀ ਸਾਹਿਬ, ਤੁਹਾਨੂੰ ਰੋਕਿਆ ਕਿਹਨੇ ਆ? ਤੁਹਾਡੇ ਹੱਥ ਕਿਹਨੇ ਫੜੇ ਆ? ਕਰਨਾ ਚਾਹੁੰਦੇ ਹੋ ਮਸਲਾ ਤੇ ਕਰੋ ਹੱਲ। ਪਤਾ ਤੁਹਾਨੂੰ ਸਿੱਧਾ ਐਮਐਸਪੀ ਦੀ ਮੰਗ ਤੇ ਕਰਜ਼ੇ ਤੇ ਲੀਕ ਆ, ਤੇ ਕਰ ਦਿਓ ਐਮਐਸਪੀ, ਦੇ ਦਿਓ ਐਮਐਸਪੀ ਪੂਰੀ, ਕਰਜ਼ੇ ਤੇ ਮਾਰ ਦਿਓ ਲਕੀਰ। ਮੀਟਿੰਗਾਂ ਕਰਨ ਦੀ ਤਾਂ ਹੁਣ ਲੋੜ ਹੀ ਨਹੀਂ। ਤੁਸੀਂ ਅਜੇ ਮੀਟਿੰਗਾਂ ਦਾ ਰਾਗ ਲਾਪੀ ਜਾਂਦੇ ਹੋ, ਮੀਟਿੰਗ ਕਾਹਦੇ ਲਈ ਕਰਨੀ ਹੈ? ਜਾਂ ਤੇ ਕੋਈ ਐ ਹੋਵੇ ਵੀ ਆਹ ਗੱਲ ਤਾਂ ਸਾਨੂੰ ਪਤਾ ਹੀ ਨਹੀਂ ਲੱਗੀ ਵੀ ਮੰਗ ਕੀ ਹੈ, ਮਸਲਾ ਕੀ ਹੈ। ਮਸਲਾ ਮੰਗ ਤਾਂ ਬੱਚੇ ਬੱਚੇ ਨੂੰ ਪਤਾ ਹੈ। ਤੁਹਾਡੇ ਨਾਲ ਤਾਂ ਚਾਰ ਪੰਜ ਮੀਟਿੰਗਾਂ ਹੋਣ ਹੋ ਗਈਆਂ। ਜਦੋਂ ਤੁਸੀਂ ਦਿੱਲੀਓਂ ਮੰਨ ਕੇ ਮੰਗਾਂ ਉਠਾਇਆ ਸੀ, ਉਦੋਂ ਵੀ ਤੁਹਾਨੂੰ ਪਤਾ ਵੀ ਇਹਨਾਂ ਦੀਆਂ ਮੰਗਾਂ ਕਿਹੜੀਆਂ ਤੁਸੀਂ ਮੰਨੀਆਂ ਹੋਈਆਂ ਨੇ। ਤੇ ਜੇ ਬਹੁਤੀ ਜਾਣਕਾਰੀ ਲੈਣੀ ਤੇ ਨਰਿੰਦਰ ਤੋਮਰ, ਜਿਹੜੇ ਪਹਿਲਾਂ ਖੇਤੀਬਾੜੀ ਮੰਤਰੀ ਸੀ, ਉਹਨਾਂ ਤੋਂ ਪੁੱਛ ਲਓ। ਵੈਸੇ ਤੁਹਾਨੂੰ ਸਾਰਾ ਕੁਝ ਪਤਾ ਹੈ। ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਮੈਨੂੰ ਜਾਪਦਾ ਕਿ ਕੇਂਦਰ ਸਰਕਾਰ ਨੂੰ ਜੇ ਭੋਰਾ ਵੀ ਨੀਅਤ ਹੈ ਤਾਂ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ, ਜਿਹਦੀ ਕਿ ਉਮੀਦ ਅਜੇ ਬਹੁਤ ਘੱਟ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।